ਆ ਜਿਹੜੇ ਬਾਜ਼ਾਰਾਂ 'ਚ ਜਾ ਕੇ 7-700 ਰੁਪਏ ਦੇ ਸੂਟ ਲੈਂਦੇ ਹੋ, ਲੈ ਜਾਓ 350-300 ਚ।
ਘਰਾਂ 'ਚ ਆ ਕੇ ਵਿਆਹ ਦਾਜ ਵਰੀ ਦੇ ਕੱਪੜੇ ਲੈਣੇ ਆ ਤਾਂ ਆਉਣਾ ਵੱਖਰਾ Style ਜੰਡਿਆਲੇ ਗੁਰੂ ਆ ਭਾਜੀ। ਆ ਜਿਹੜੇ 7-700 ਦੇ ਸੀ, 7-700 ਦੇ ਦੋ ਕਰਤੇ, 7-700 ਦੇ ਦੋ ਕਰਤੇ।
ਦੇਖੋ, ਜਿੰਨੇ ਦਾ ਬਾਜ਼ਾਰ 'ਚ ਇੱਕ, ਉੱਥੇ ਉਨੇ ਦੇ ਦੇਣੇ ਦੋ, ਮਤਲਬ ਇੱਕ ਸੂਟ ਦੇ ਨਾਲ ਇੱਕ ਸੂਟ ਕਰਤਾ ਫ੍ਰੀ। ਛੇਤੀ ਆ ਜਾਓ। ਜਿਹੜਾ ਤੁਸੀਂ ਦੇਣ ਲੈਣ ਲਈ ਕੱਪੜਾ ਬਾਜ਼ਾਰ 'ਚ ਜਾ ਕੇ 50-50 ਹਜ਼ਾਰ ਦਾ ਲੈਣਾ, ਸਾਡੇ ਕੋਲ ਆਓ ਬਾਈ, 20,000 ਦੇ ਕੇ ਭੇਜਾਂਗੇ।
ਸ਼ਿਮਰ ਦਾ ਕੱਪੜਾ ਚਾਹੇ ਕ੍ਰਸ਼ ਦਾ ਕੱਪੜਾ ਲੈ ਲਓ, ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਪਿਆਰਾ ਵਾ। ਜਿਹੜੇ ਬਾਜ਼ਾਰਾਂ 'ਚ 15-1500 ਦੇ ਇੱਕ, ਅਸੀਂ ਕਰਤੇ 650।
ਕੋਈ ਇਹਦਾ 1500 ਨਹੀਂ, ਕੋਈ 1600 ਨਹੀਂ, ਸਾਡੇ ਕੋਲ 750 ਰੁਪਏ 'ਚ ਲੈ ਜਾਓ। ਐਦਾਂ ਦੇ ਸੂਟ 750-700 ਰੁਪਏ ਦੇ ਰਹੇ ਆ, ਕਿਉਂਕਿ ਫਾਇਦਾ ਕਰਨਾ, ਫਾਇਦਾ ਕਰਨਾ, ਭੈਣਾਂ ਭਰਾਵਾਂ ਦਾ ਫਾਇਦਾ।
ਬਨਾਰਸੀ ਸੂਟ ਭਾਜੀ, ਬਾਜ਼ਾਰਾਂ ਦੇ ਵਿੱਚ ਤਾਂ ਪੁੱਛੋ ਹੀ ਨਾ ਕਿੰਨੀ ਲੁੱਟ ਚੱਲਦੀ ਆ। ਬਨਾਰਸੀ ਸੂਟ, ਬਨਾਰਸੀ ਦੁਪੱਟਾ, ਰੇਟ ਸਾਡਾ 850 ਰੁਪਏ ਦਾ, ਚੈਲੰਜ ਕਰਕੇ ਕਹਿੰਦੇ ਆ।
ਆਹ ਦੇਖੋ ਜੀ, ਸ਼ਿਮਰ ਦੇ ਸੂਟ ਆ ਗਏ ਆ। ਕੋਈ ਇਹਦਾ 1800 ਮੰਗਦਾ, ਕੋਈ 2000 ਮੰਗਦਾ। 750, 800, 850, ਇੰਨੀਆਂ ਕੁ ਰੇਂਜਾਂ 'ਚ ਦੇ ਦੇਣੇ ਆ। ਸ਼ਿਮਰ ਦੇ ਸੂਟਾਂ ਦੇ ਡਿਜ਼ਾਈਨ ਚੈੱਕ ਕਰ ਲਓ, ਕਿੰਨੀ ਪਿਆਰੀ ਵੈਰਾਈਟੀ ਆ ਗਈ ਆ।
ਦੇਖੋ ਜੀ, ਰੈੱਡ ਸੂਟ ਕਹਿੰਦੇ ਬਾਜ਼ਾਰਾਂ 'ਚ ਜਾਈਏ ਤਾਂ ਅਸੀਂ, ਕੋਈ ਕਹਿੰਦਾ 10,000 ਦਾ, ਕੋਈ ਕਹਿੰਦਾ 5000 ਦਾ, ਕੋਈ ਕਹਿੰਦਾ 3500 ਦਾ। ਭਾਜੀ ਅਸੀਂ ਰੈੱਡ ਸੂਟ ਦੇ ਦੇਣਾ 1275 ਰੁਪਏ ਦਾ।
ਅੱਛਾ, 1275 ਦੇ ਦੇਣਾ ਤੁਸੀਂ।
ਭਾਜੀ 1275 'ਚ ਹੈਵੀ ਰੈੱਡ ਸੂਟ ਦੇ ਦੇਣਾ, ਹੈਵੀ ਦੁਪੱਟੇ ਦੇ ਨਾਲ।
ਆਹ ਦੇਖੋ ਜੀ, 1275 ਦੇ ਵਿੱਚ ਹੋਰ ਵੀ ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਆ।
ਚੱਕੋ ਭਾਜੀ, ਮੋਰਾਂ ਵਾਲਾ ਸੂਟ ਹੈ, ਬਾਜੂ ਪਹੁੰਚੇ ਬਣੇ ਵੇ ਆ, ਚੈੱਕ ਕਰਵਾ ਦਿੰਦੇ ਆ। ਚੈੱਕ ਕਰ ਬਈ ਕੈਮਰੇ ਵਾਲਿਆ, 1275 ਰੁਪਏ ਦਾ 5000 ਵਾਲਾ ਸੂਟ ਭਾਜੀ।
ਹਾਂਜੀ, ਇਹਦੇ ਵਿੱਚ ਰੰਗ ਬਹੁਤ ਆ, ਡਿਜ਼ਾਈਨ ਵੱਖੋ ਵੱਖਰੇ ਆ।
ਐ ਲੋ ਰੰਗ
ਆਹ ਦੇਖੋ, ਰੰਗ ਵੀ ਚੈੱਕ ਕਰ ਲਓ, ਮੋਰਾਂ ਵਾਲਾ ਸੂਟ।
ਭਾਜੀ, ਫੁੱਲੀ ਹੈਵੀ ਸੂਟ ਹੈ। ਬਾਜ਼ਾਰਾਂ 'ਚ 3-3 ਹਜ਼ਾਰ ਦਾ, ਅਸੀਂ ਦੇਣੇ ਆ 3000 ਦੇ ਦੋ ਸੂਟ, ਚਾਹੇ ਰੈੱਡ ਲੈ ਲਓ ਚਾਹੇ ਮਹਿਰੂਨ ਲੈ ਲਓ ਜੀ। ਦੇਖੋ ਜੀ, ਡਿਜ਼ਾਈਨ ਨਵੇਂ ਨਵੇਂ ਮਿਲਣਗੇ, ਚਾਹੇ ਅੰਬੀਆਂ ਸ਼ੰਬੀਆਂ ਵਾਲੇ ਲੈ ਲਓ, ਚਾਹੇ ਇਦਾਂ ਦੇ ਹੈਂਡ ਵਰਕ। ਕਿਆ ਬਾਤ ਹੀ ਸੂਟ ਹੈ ਜੀ, ਮੋਤੀ ਮੋਤੀ ਜੜੇ ਵੇ, ਸੋਹਣੇ ਸੋਹਣੇ ਦੁਪੱਟੇ, ਸੋਹਣੇ ਸੋਹਣੇ ਬਾਟਮਾਂ ਬਣੀਆਂ ਭਾਜੀ, ਅਲੱਗ ਵੱਖਰਾ Style ਵੱਖਰਾ ਹੀ ਆ। ਹੁਣ ਆਹ ਸੂਟ ਦੇਖ ਲਓ ਭਾਜੀ, 3-3 4-4 ਹਜ਼ਾਰ ਬਾਜ਼ਾਰਾਂ 'ਚ ਭਾਅ ਇਹਦਾ, ਅਸੀਂ ਦੇਣਾ ਸਿਰਫ 2500 ਰੁਪਏ ਦਾ, ਚੈਲੰਜ ਕਰਕੇ ਕਹਿੰਦੇ ਆ।
ਸੋ ਦੇਖੋ, ਇਹ ਸੂਟਾਂ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਦੇ ਉੱਤੇ ਵੀ ਬਹੁਤ ਵੱਡੇ ਆਫਰਾਂ, ਕਿਉਂਕਿ ਰੇਟ ਸਾਡੇ ਬਾਜ਼ਾਰ ਨਾਲੋਂ ਬਾਹਲੇ ਹੀ ਘੱਟ ਆ। ਆ ਜਿਹੜੇ ਬਾਜ਼ਾਰ 'ਚ ਤੁਸੀਂ ਲੈਂਦੇ ਹੋ 5500, 5000, 4500, ਸਾਡੇ ਕੋਲ ਆ ਜਾਓ, 22-2200, 2400, 25-2500 ਦੇ ਵਿੱਚ ਡਰੈਸਾਂ ਦੇ ਦੇਣੀਆਂ। ਸ਼ਰਾਰੇ ਗਰਾਰਿਆਂ ਦੇ ਵਿੱਚ ਵੀ ਟੌਪ ਦੀ ਵੈਰਾਈਟੀ ਆ ਚੁੱਕੀ ਆ।
ਦੇਖੋ ਜੀ, ਡਿਜ਼ਾਈਨਿੰਗ ਪਿਆਰੀ ਪਿਆਰੀ ਹੈ, ਡਿਜੀਟਲ ਕਨਸੈਪਟ ਹੈ। ਸਾਡੇ ਕੋਲ 2500 ਰੁਪਏ ਤੋਂ ਲੈ ਕੇ 50,000 ਤੱਕ ਦੀਆਂ ਡਰੈਸਾਂ ਲਗਜ਼ਰੀ ਮਿਲ ਜਾਣਗੀਆਂ। ਹੁਣ ਵੱਖਰੇ Style ਤੇ ਇਹ ਨਾ ਸੋਚਿਓ ਇਕੱਲੇ ਸੂਟ ਹੀ ਮਿਲਦੇ ਆ, ਡਰੈਸਾਂ ਹੈਵੀ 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 ਡਰੈਸਾਂ, ਲਹਿੰਗੇ, ਗਾਊਨ, ਸ਼ਰਾਰੇ, ਗਰਾਰੇ, ਸਾਰਾ ਕੁਝ ਹੀ ਇੱਕ ਛੱਤ ਹੇਠਾਂ ਮਿਲਦਾ। ਹੁਣ ਦੇਰੀ ਨਾ ਕਰੋ, ਤੁਹਾਡਾ ਇੱਕੋ ਇੱਕ ਫਾਇਦੇ ਦਾ ਨਾਮ ਹੈ ਵੱਖਰਾ Style, ਵੱਖਰਾ ਫੈਸ਼ਨ, ਵੱਖਰਾ Style.
ਸੋ ਜੰਡਿਆਲੇ ਗੁਰੂ ਵੱਖਰਾ Style ਤੇ ਆ ਜਾਓ।